ਦਰਵੇਸ਼ ਸੰਤ ਸਿਪਾਹੀ ਜੀ ਹੋਣਾਂ ਨੇ ਕੀਤੀ ਹੈ, ਉਹ ਦੁਨੀਆ ਦੇ ਇਤਿਹਾਸ ਦੇ ਪੰਨੇ ਫੋਲ ਲਓ, ਕਿਤੇ ਵੀ ਇਸ ਕੁਰਬਾਨੀ ਦਾ ਕੋਈ ਸਾਨੀ ਨਹੀਂ, ਕੋਈ ਮੁਕਾਬਲਾ ਨਹੀਂ। ਇੱਥੋਂ ਤੱਕ ਕਿ ਜਦੋਂ ਆਪਾਂ ਇਹਨਾਂ ਕੁਰਬਾਨੀਆਂ ਦੀ ਗੱਲ ਕਰਦੇ ਹਾਂ ਜਾਂ ਇਹਨਾਂ ਕੁਰਬਾਨੀਆਂ ਦੇ ਹਿਸਟਰੀ ਨੂੰ ਜਾਂ ਇਤਿਹਾਸ ਨੂੰ ਬਿਆਨ ਕਰਦੇ ਹਾਂ, ਤਾਂ ਕਲਮ ਜਿਹੜੀ ਹੈ ਜਾਂ ਲੇਖਕ ਦੇ ਵਿਚਾਰ ਜਿਹੜੇ ਆ, ਉਹ ਛੋਟੇ ਬੌਣੇ ਰਹਿ ਜਾਂਦੇ ਆ। ਇੰਜ ਲੱਗਦਾ ਕਿ ਸਾਡੇ ਲਫ਼ਜ਼ ਜਿਹੜੇ ਆ, ਉਹ ਪੂਰੇ ਮੇਚ ਨਹੀਂ ਆਉਂਦੇ, ਜਿਵੇਂ ਤੌਹੀਨ ਕਰ ਰਹੇ ਆ। ਐਡਾ ਵੱਡਾ ਲੈਵਲ ਹੈ ਉਸ ਕੁਰਬਾਨੀ ਦਾ। ਕੁਰਬਾਨੀ ਕੀ ਆ? ਇੱਕ ਆਮ ਜਿਹੜੇ ਦੱਬੇ ਕੁਚਲੇ ਲੋਕ ਨੇ, ਉਹਨਾਂ ਦੇ ਅੰਦਰ ਜਜ਼ਬਾ ਪੈਦਾ ਕਰਨ ਲਈ, ਉਹਨਾਂ ਦੇ ਅੰਦਰ ਕਰੰਟ ਪੈਦਾ ਕਰਨ ਲਈ, ਉਹਨਾਂ ਨੂੰ ਚਾਰਜ ਦੇਣ ਲਈ, ਉਹਨਾਂ ਨੂੰ ਸ਼ਕਤੀ ਦੇਣ ਲਈ, ਉਹਨਾਂ ਨੂੰ ਜਿਵੇਂ ਉਹ ਕਹਿੰਦੇ ਕਿ ਸਿੰਘ ਸਜਾਏ ਸ਼ੇਰ ਬਣਾਏ ਆ, ਉਹਨਾਂ ਨੇ ਆਪਣਾ ਸਰਬੰਸ ਵਾਰਤਾ, ਆਪਣਾ ਕੁੱਲ ਜਿਹੜਾ ਉਹ ਕੁਰਬਾਨ ਕਰ ਦਿੱਤਾ। ਇਦਾਂ ਦੀ ਮਿਸਾਲ ਕਿਤੇ ਦੁਨੀਆ ਦੇ ਕਿਸੇ ਇਤਿਹਾਸ ਦੇ ਪੰਨੇ ਤੇ ਨਹੀਂ ਮਿਲਦੀ।
ਕਿਹਨਾਂ ਸ਼ਬਦਾਂ ਵਿੱਚ ਤੇਰੀ ਸਿਫਤ ਲਿਖਾਂ, ਕਿਹਨਾਂ ਸ਼ਬਦਾਂ ਵਿੱਚ ਤੇਰੀ ਸਿਫਤ ਲਿਖਾਂ, ਮੈਨੂੰ ਲਫ਼ਜ਼ਾਂ ਦੀ ਥੁੜ ਰਹਿੰਦੀ ਏ। ਤੇਰੀ ਕੁਰਬਾਨੀ ਤੱਕ ਦਾਤਾ, ਤੇਰੀ ਕੁਰਬਾਨੀ ਤੱਕ ਦਾਤਾ, ਮੇਰੀ ਕਲਮ ਰੋਣ ਲੱਗ ਪੈਂਦੀ ਏ। ਕਿਹਨਾਂ ਸ਼ਬਦਾਂ ਵਿੱਚ ਤੇਰੀ ਸਿਫਤ ਲਿਖਾਂ। ਜਦੋਂ ਜ਼ੁਲਮ ਦੀ ਰਹੀ ਨਾ ਹੱਦ ਕੋਈ, ਤੇਰਾ ਦਰ ਮਜ਼ਲੂਮਾਂ ਮੱਲਿਆ ਸੀ। ਜਦੋਂ ਜ਼ੁਲਮ ਦੀ ਰਹੀ ਨਾ ਹੱਦ ਕੋਈ, ਤੇਰਾ ਦਰ ਮਜ਼ਲੂਮਾਂ ਮੱਲਿਆ ਸੀ।
ਦਿੱਲੀ ਵਿੱਚ ਸ਼ੀਸ਼ ਕਟਾਵਣ ਲਈ ਤੁਸਾਂ ਆਪ ਪਿਤਾ ਨੂੰ ਘੱਲਿਆ ਸੀ। ਹੁਣ ਤੀਕਰ ਚਾਂਦਨੀ ਚੌਂਕ ਦੀ ਹਾਏ, ਹੁਣ ਤੀਕਰ ਚਾਂਦਨੀ ਚੌਂਕ ਦੀ ਹਾਏ, ਨੁੱਕਰ ਹਟਕੋਰੇ ਲੈਂਦੀ ਏ। ਤੇਰੀ ਕੁਰਬਾਨੀ ਤੱਕ ਦਾਤਾ, ਤੇਰੀ ਕੁਰਬਾਨੀ ਤੱਕ ਦਾਤਾ, ਤੇਰੀ ਕੁਰਬਾਨੀ ਤੱਕ ਦਾਤਾ, ਮੇਰੀ ਕਲਮ ਰੋਣ ਲੱਗ ਪੈਂਦੀ ਏ। ਦੋ ਲਾਲ ਅਜੀਤ ਜੁਝਾਰ ਤੁਸੀਂ, ਚਮਕੌਰ ਦੀ ਜੂਹ ਵਿੱਚ ਵਾਰ ਗਏ। ਦੋ ਲਾਲ ਅਜੀਤ ਜੁਝਾਰ ਤੁਸੀਂ, ਚਮਕੌਰ ਦੀ ਜੂਹ ਵਿੱਚ ਵਾਰ ਗਏ। ਬਾਬਾ ਜੋਰਾਵਰ ਦਾਤਾਰ ਫਤਿਹ, ਸੂਬਾ ਸਰਹੰਦ ਲਲਕਾਰ ਗਏ। ਤੇਰਾ ਇਸ਼ਕ ਅਜ਼ੀਮ
ਸ਼ਹਾਦਤ ਸੀ, ਤੇਰਾ ਇਸ਼ਕ ਅਜ਼ੀਮ ਸ਼ਹਾਦਤ ਸੀ, ਤਵਾਰੀਖ ਪਈ ਏ ਕਹਿੰਦੀ ਏ। ਤੇਰੀ ਕੁਰਬਾਨੀ ਤੱਕ ਦਾਤਾ, ਤੇਰੀ ਕੁਰਬਾਨੀ ਤੱਕ ਦਾਤਾ, ਤੇਰੀ ਕੁਰਬਾਨੀ ਤੱਕ ਦਾਤਾ, ਮੇਰੀ ਕਲਮ ਰੋਣ ਲੱਗ ਪੈਂਦੀ ਏ। ਕਿਹਨਾਂ ਸ਼ਬਦਾਂ ਵਿੱਚ ਤੇਰੀ ਸਿਫਤ ਲਿਖਾਂ, ਜਿੱਥੇ ਠੰਡੇ ਬੁਰਜ ਵਿੱਚ ਸੀਤ ਹਵਾ ਹੱਡਾਂ ਵਿੱਚ ਵੜ ਵੜ ਬਹਿੰਦੀ ਸੀ।
ਜਿੱਥੇ ਠੰਡੇ ਬੁਰਜ ਵਿੱਚ ਸ਼ੀਤ ਹਵਾ ਹੱਡਾਂ ਵਿੱਚ ਵੜ ਵੜ ਪੈਂਦੀ ਸੀ, ਮਮਤਾ ਦੀ ਮੂਰਤ ਮਾਂ ਗੁਜਰੀ ਸੱਚੇ ਨਾਮ ਦਾ ਨਿੱਘ ਪਈ ਲੈਂਦੀ ਸੀ। ਅੱਜ ਮਹਿਤਪੁਰੀ ਦੀ ਕਲਮ ਪਿਤਾ, ਅੱਜ ਮਹਿਤਪੁਰੀ ਦੀ ਕਲਮ ਪਿਤਾ ਹੋ ਹੋ ਜਜ਼ਬਾਤੀ ਬਹਿੰਦੀ ਏ। ਅੱਜ ਮਹਿਤਪੁਰੀ ਦੀ ਕਲਮ ਪਿਤਾ ਹੋ ਹੋ ਜਜ਼ਬਾਤੀ ਕਹਿੰਦੀ ਏ। ਤੇਰੀ ਕੁਰਬਾਨੀ ਤੱਕ ਦਾਤਾ, ਤੇਰੀ ਕੁਰਬਾਨੀ ਤੱਕ ਦਾਤਾ, ਮੇਰੀ ਕਲਮ ਰੋਣ ਲੱਗ ਪੈਂਦੀ ਏ। ਕਿਹਨਾਂ ਸ਼ਬਦਾਂ ਵਿੱਚ ਤੇਰੀ ਸਿਫਤ ਲਿਖਾਂ, ਕਿਹਨਾਂ ਸ਼ਬਦਾਂ ਵਿੱਚ ਤੇਰੀ ਸਿਫਤ ਲਿਖਾਂ, ਮੈਨੂੰ ਲਫ਼ਜ਼ਾਂ ਦੀ ਥੁੜ ਰਹਿੰਦੀ ਏ। ਤੇਰੀ ਕੁਰਬਾਨੀ ਤੱਕ ਦਾਤਾ, ਤੇਰੀ ਕੁਰਬਾਨੀ ਤੱਕ ਦਾਤਾ, ਮੇਰੀ ਕਲਮ ਰੋਣ ਲੱਗ ਪੈਂਦੀ ਏ, ਮੇਰੀ ਕਲਮ ਰੋਣ ਲੱਗ ਪੈਂਦੀ ਏ, ਮੇਰੀ ਕਲਮ ਰੋਣ ਲੱਗ ਪੈਂਦੀ ਏ। ਸ਼ੁਕਰੀਆ ਜੀ।